ਕਾਸਪਰ ਵਿੱਚ ਚੱਲੀਆਂ ਤਾਬੜ ਤੋੜ ਗੋਲੀਆਂ 4 ਵਿਅਕਤੀ ਗੰਭੀਰ ਜ਼ਖਮੀ। ਗੁਰਦਾਸਪੁਰ ਦੇ ਕਸਬਾ ਕਲਾਂੌਰ ਦੇ ਪਿੰਡ ਡੇਰੀਵਾਲ ਵਿੱਚ ਤਾਬੜ ਤੋੜ ਗੋਲੀਆਂ ਚੱਲੀਆਂ। ਇਸ ਫਾਇਰਿੰਗ ਵਿੱਚ 2 ਵਿਅਕਤੀ ਜ਼ਖਮੀ ਹੋ ਗਏ ਹਨ। ਇਸ ਵਾਰਦਾਤ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਗੁਰਦਾਸਪੁਰ ਦੇ ਪਿੰਡ ਡੇਰੀਵਾਲ ਕਿਰਨ ਵਿੱਚ ਬੀਤੀ ਰਾਤ ਸ਼ਾਮ ਨੂੰ ਪਿੰਡ ਦੇ ਨੌਜਵਾਨਾਂ ਦੇ ਦੋ ਗੁੱਟ ਆਪਸ ਵਿੱਚ ਝੜ ਗਏ ਅਤੇ ਇੱਕ ਦੂਜੇ ਉੱਤੇ ਫਾਇਰਿੰਗ ਕਰ ਦਿੱਤੀ। ਉੱਥੇ ਹੀ ਨੌਜਵਾਨਾਂ ਨੂੰ ਸਮਝਾਉਣ ਆਏ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਦੀ ਗੱਡੀ ਵੀ ਦੂਜੀ ਧਿਰ ਦੇ ਨੌਜਵਾਨਾਂ ਨੇ ਤੇ ਤਾਰ ਹਥਿਆਰ ਨਾਲ ਹਮਲਾ ਕਰਕੇ ਗੱਡੀ ਦੀ ਪੰਨ ਤੋੜ ਕੀਤੀ ਇਸ ਘਟਨਾ ਵਿੱਚ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸਮੇਤ ਦੋਵੇਂ ਟੀਰਾਂ ਦੇ ਚਾਰ ਲੋਕ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਇਲਾਜ ਲਈ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਉੱਥੇ ਹੀ ਇਸ ਘਟਨਾ ਦਾ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ ਪੁਲਿਸ ਨੇ ਵੀਡੀਓ ਨੂੰ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਮਸਲਾ ਜੀ ਇਹ ਜਿਹੜੀ ਦੂਸਰੀ ਧਿਰ ਆ ਜੀ ਇਹ ਮਤਲਬ ਸ਼ਰਾਰਤੀ ਲੋਕ ਨੇ ਅਕਸਰ ਲੋਕਾਂ ਦੇ ਨਾਲ ਜਿਹੜਾ ਲੜਾਈ ਝਗੜਾ ਕਰਦੇ ਰਹਿੰਦੇ ਨੇ ਤੇ ਕੱਲ ਵੀ ਇਹਨਾਂ ਨੇ ਮਤਲਬ ਫੋਨ ਦੇ ਉੱਤੇ ਮਤਲਬ ਕੁਝ ਸਾਡੇ ਪਿੰਡ ਦੇ ਮੁੰਡਿਆਂ ਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ ਕਿ ਐਂ ਕਰਦੇ ਆਂਗੇ ਜੂਂ ਕਰਦੇ ਆਂਗੇ ਠੀਕ ਆ ਜੀ ਉਹਦੇ ਵਿੱਚ ਜਦੋਂ ਮੈਨੂੰ ਪਤਾ ਲੱਗਾ ਕਿ ਦੋਵੇਂ ਪਾਸੇ ਮੁੰਡੇ ਇਕੱਠੇ ਹੋਏ ਆ ਤੇ ਮੈਂ ਪਿੰਡ ਦਾ ਮੋਹਤਬਰ ਹੋਣ ਦੇ ਨਾਤੇ ਮੈਂ ਇਸੇ ਰੱਲ ਗਿਆ ਗੱਡੀ ਲੈ ਕੇ ਆਪਣੀ ਮੈਂ ਕਿਤੋਂ ਆ ਰਿਹਾ ਸੀਗਾ ਡੇਰਾ ਬਾਬਾ ਨਾਨਕ ਤੋਂ ਤੇ ਮੈਂ ਸਿੱਧੀ ਗੱਡੀ ਲੈ ਕੇ ਉਹਨਾਂ ਨਾਲ ਗਿਆ ਵੀ ਝਗੜੀ ਚ ਚਲੋ ਕੁਝ ਨਹੀਂ ਰੱਖਿਆ ਹਣਾ ਮੈਂ ਸਮਝਾਉਣਾ ਇਹਨਾਂ ਨੂੰ ਇਹਨਾਂ ਨੇ ਮੇਰੀ ਕੁਝ ਨਹੀਂ ਸੁਣੀ ਇਹਨਾਂ ਨੇ ਮੇਰੀ ਗੱਡੀ ਹੰਡਾ ਸਿੱਧੀ ਸਾਰੀ ਵੱਢਤੀ ਇਹਨਾਂ ਨੇ ਤੇ ਟੋਟਲ ਐਸਮਲੋ ਕਰਤੀ ਐ ਕਿਸਾਨਾ ਠਾਣੀ ਗੱਡੀ ਐ ਐਸਐਜੂ ਸਾਹਿਬ ਇੱਥੇ ਆਏ ਨੂੰ ਉਹਨਾਂ ਨੂੰ ਪੁੱਛ ਸਕਦੇ ਤੁਸੀਂ ਅਹੀਂ ਇਹਨਾਂ ਨੂੰ ਮਤਲਬ ਜਦੋਂ ਇਹਨਾਂ ਨੇ ਮੁੜ ਕੇ ਪਿੱਛੋਂ ਬੰਦਿਆਂ ਨੇ ਆਣ ਕੇ ਮੇਰੀ ਇਹਨਾਂ ਨੇ ਮਤਲਬ ਜਾਨ ਬਚਾਈ ਪਿੰਡ ਦੇ ਬੰਦੇ ਨਹੀਂ ਪਿੰਡ ਦੇ ਬੰਦੇ ਨਹੀਂ ਜਿਹੜੇ ਮਤਲਬ ਸਾਡੇ ਚਲੋ ਦੂਸਰੀ ਥੇਰ ਮਤਲਬ ਇਕੱਠੀ ਹੋਈ ਸੀਗੇ ਉਹਨਾਂ ਨੇ ਆਣ ਕੇ ਮੇਰੀ ਜਾਨ ਬਚਾਈ ਮੈਨੂੰ ਉੱਥੋਂ ਕੱਢਿਆ ਇਹਨਾਂ ਨੇ ਬਾਜੀ ਰੰਜਿਸ਼ ਹੋਏ ਕੋਈ ਤੇ ਕੋਈ ਦੱਸੀਏ ਨਾ ਤੂੰ ਤਾਂ ਗੱਲਾਂ ਕਿਉਂ ਕਰੀਂ ਐਵੇਂ ਹੀ ਬੱਸ ਬਾਜੀ ਰੱਜ ਲੈਂਦੇ ਆ ਗੋਲੀਆਂ ਦੇ ਨਾਲ ਇਹਨੇ ਦੀ ਛਕਣਾ ਸੂਰਤਾਂ ਵੇਖੋ ਉਹ ਗੋਲੀਆਂ ਨਾਲ ਰੱਜ ਲੈਣਾ ਰੱਜ ਕੇ ਰੱਜ ਕੇ ਜਿੰਨੂੰ ਜੀ ਕਰਦਾ ਏ ਧਮਕੀਆਂ ਦੇ ਦਿੰਦੇ ਆ ਫਿਰ ਲੋਕ ਸਾਹ ਜਿਹੜੇ ਰੋਟੀ ਖਾਂਦੇ ਆ ਭਾਜੀ ਉਹ ਲੜਾਈ ਤੋਂ ਬਰੇਜ਼ ਕਰਦੇ ਆ ਗੁੰਡਾ ਟੈਬ ਵੀ ਜੀ ਬਿਲਕੁਲ ਤੁਸੀਂ ਪਿੰਡ ਜਾ ਕੇ ਪਤਾ ਕਰ ਸਕਦੇ ਹੋ ਇੰਨਾ ਬਾਰੀ ਪਤਾ ਕਰ ਸਕਦੇ ਹੋ ਸਾਡੇ ਬਾਰੀ ਪਤਾ ਕਰ ਸਕਦੇ ਹੋ ਪਿੰਡ ਚੋਂ ਨਹੀਂ ਲਾ ਕੇ ਜੋ ਪਤਾ ਕਰੋ ਸਾਡੇ ਬਾਰੀ ਜੀ ਕਿਹਦਾ ਮੋਟਰ ਹੈਗਾ ਕੀ ਹੋ ਰਿਹਾ ਮੈਂ ਇਸ ਟਾਈਮ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹਾਂ ਪਿੰਡ ਦੇ ਜੋ ਮਤਲਬ ਕੰਮ ਤੋਂ ਲਿਆ ਸਾਰੇ ਅਸੀਂ ਦੇਖਦੇ ਆਂ ਲੋਕਾਂ ਦੇ ਕੋਲ ਖਾਂਸ ਤੋਂ ਉਹਨੇ ਪ੍ਰਵਹਾਈ ਤੇ ਹਾਂ ਇਹ ਬਾਡੀ ਇਹ ਪਾਲ ਟੀਮ ਕੀ ਦੱਸਾਂ ਜੀ ਤੁਹਾਨੂੰ ਮੈਂ ਦੱਸਿਆ ਬਾਰ-ਬਾਰ ਇਹੋ ਗੱਲ ਦੱਸ ਰਿਹਾ ਵੀ ਸ਼ਰਾਰਤੀ ਅੰਸਰ ਨੇ ਇਹਨਾਂ ਨੂੰ ਕੋਈ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕੋਈ ਕੰਮ ਨਹੀਂ ਵਸੇ। ਜਿਹੜੀ ਪਹਿਲੀ ਵਾਰੀ ਕੀਤੀ ਉਹ ਕਿੰਨੇ ਕੀਤੀ ਹੈ। ਪਹਿਲਾਂ ਜਦੋਂ ਮੈਂ ਗਿਆ ਜੀ ਹਵਾਈ ਫੇਅਰ ਹੋਏ ਨੇ। ਠੀਕ ਹੈ ਜੀ। ਨੇਰਾ ਸੀਗਾ। ਅਗਲੇ ਪਾਸੇ ਵੀ ਇਹ ਮਿਲ ਗਿਆ 15 ਤੋਂ 20 ਬੰਦੇ ਦਾਤਰ ਲੈ ਕੇ ਘੁਲੋਤੇ ਸੀਗੇ। ਇਹਨਾਂ ਨੇ ਹਵਾਈ ਫੇਅਰ ਕੀਤੇ। ਦੋ ਨੰਬਰ ਦੇ ਅਸਲੇ ਨਾਲ ਕੀਤੇ। ਬਿਲਕੁਲ ਮੈਂ ਰੋਕਿਆ ਵੀ ਨਹੀਂ ਲੜਨਾ ਨਹੀਂ ਆ ਇਹਨਾਂ ਨੂੰ ਵੀ ਰੋਕਿਆ ਵਾ ਇਹ ਮੁੜੇ ਨਹੀਂ ਗਏਗਾ। ਇਹ ਤਾਂ ਬਾਅਦ ਫਿਰ ਦੇਖੋ ਜਦੋਂ ਮੈਂ ਇਹਨਾਂ ਕਰਕੇ ਗਿਆ ਵੀ ਨਹੀਂ ਲੜਨਾ। ਜਦੋਂ ਮੈਨੂੰ ਉਹਨਾਂ ਨੇ ਮਾਰਨ ਤੱਕ ਗਏ ਆ ਗੱਡੀ ਵੱਟਦੀ ਮੇਰੀ ਸਾਰੀ ਵਿੱਚ ਮੈਨੂੰ ਇਹ ਨਾ ਜਾ ਕੇ ਕੱਢ ਦੇ ਤੇ ਮੇਰਾ ਮੇਰਾ ਕਤਲ ਕਰ ਦੇਣਾ ਹੈ ਮੇਰਾ ਨਾਮ ਮਨਪ੍ਰੀਤ ਸਿੰਘ ਆ ਪਿੰਡ ਡੇੜੀਵਾਲ ਕਰਨ ਤੇ ਜ਼ਿਲ੍ਹਾ ਗਰਦਾਸਪੁਰ ਆ ਤੇ ਆ ਮੇਰੇ ਤਾਇਆ ਜੀ ਦਾ ਮੁੰਡਾ ਆ ਮੰਗਲ ਸਿੰਘ ਸਨੋ ਬਲਵੰਤ ਸਿੰਘ ਤੇ ਇਹ ਵੀ ਡੇੜੀਵਾਲ ਦੇ ਵਸਨੀਕ ਨੇ ਤੇ ਇਹ ਬਾਕੀ ਸਾਰੇ ਆਪਣੇ ਇਹ ਬਹਾਦਰ ਸਿੰਘ ਸਨੋ ਬਲਵੰਤ ਸਿੰਘ ਇਹ ਮੇਰੇ ਤਾਇਆ ਜੀ ਦਾ ਮੁੰਡਾ ਹੈ ਠੀਕ ਗੱਲ ਕੋਈ ਤੇ ਇਹਨਾਂ ਦਾ ਇਦਾਂ ਹੈ ਕਿ ਡੇਰੀਵਾਲ ਦੇ ਵਿੱਚ ਨੀਕ ਜਤਿੰਦਰ ਸਿੰਘ son of ਹਰਜਿੰਦਰ son of ਜਰਨੈਲ ਸਿੰਘ ਜਤਿੰਦਰ ਸਿੰਘ son of ਜਰਨੈਲ ਸਿੰਘ ਇਹਨਾਂ ਨੇ ਸ਼ਰੀਆਮ ਸਿੱਧੀਆਂ ਗੋਲੀਆਂ ਚਲਾਈਆਂ ਨੇ ਉੱਥੇ ਵੀਡੀਓ ਵਗੈਰਾ ਸਾਡੇ ਕੋਲ ਹੈਗੀਆਂ ਨੇ ਭਾਜੀ ਹੁਣੀ ਤੁਹਾਨੂੰ ਦਿਖਾ ਦੇਣਗੇ ਇਹਨਾਂ ਨੇ ਸਿੱਧੀਆਂ ਗੋਲੀਆਂ ਚਲਾਈਆਂ ਨੇ ਤੇ ਤਿੰਨ ਬੱਚਿਆਂ ਦੇ ਇਫਾਦਰ ਨੇ ਠੀਕ ਹੈ ਜੀ ਤੇ ਉਹਨਾਂ ਨੂੰ ਉਹਨਾਂ ਨੇ ਸਿੱਧੀ ਗੁੰਡਾ ਗੁੰਡਾਗਰਦੀ ਕੀਤੀ ਸ਼ਰੀਆਮ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਤੇ ਇਦਾਂ ਹੈ ਕਿ ਇਹਨਾਂ ਨੇ ਤਾਂ ਕੀਤੀ ਆ ਕਿ ਇਹਨਾਂ ਦਾ ਜੋਰ ਆ ਆਮ ਆਦਮੀ ਦੀ ਸ਼ਹਿ ਨਾਲ ਸਿੱਧੀ ਇਹਨਾਂ ਨੇ ਕੀਤੀ ਗੁੰਡਾ ਕਰਦੀ ਕਿਉਂਕਿ ਇਹ ਗਲਤ ਕੰਮ ਕਰਦੇ ਨੇ ਜਵਾਨੀ ਨੂੰ ਭੜਕਾਉਂਦੇ ਨੇ ਠੀਕ ਹੈ ਜੀ ਨਸ਼ਿਆਂ ਤੇ ਇਹਨਾਂ ਚੀਜ਼ਾਂ ਤੋਂ ਅਸੀਂ ਡੱਕਨੇ ਆ ਵੀਡੀਓ ਪਾਉਣੇ ਜੇ ਕਿ ਭਗਵੰਤ ਮਾਨ ਦੇ ਖਿਲਾਫ ਮਤਲਬ ਕਿਸੇ ਦੇ ਖਿਲਾਫ ਪਾ ਦਿੱਤੀ ਤੇ ਇਹਨੇ ਕਹਿੰਨਾ ਵੀ ਡਿਲੀਟ ਕਰ ਕਿਉਂ ਪਾਈ ਜੇ ਕਮੈਂਟ ਕਰਦਾ ਕਹਿੰਦਾ ਡਿਲੀਟ ਕਰ ਕਿਉਂ ਪਾਈ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸਾਡੀ ਤੁਸੀਂ ਦੇਖ ਸਕਦੇ ਹੋ ਅਹੀਂ ਪੰਜਾਬ ਦੀ ਗੱਲ ਕਰਦਾ ਹਾਂ ਮੈਂ ਵੀਡੀਓ ਪਾਉਂਦਾ ਸੀਗਾ ਸੋਸ਼ਲ ਮੀਡੀਆ ਤੇ ਤੇ ਉਹ ਮੈਨੂੰ ਕਹਿੰਦਾ ਸੀ ਬਾਰ-ਬਾਰ ਕਿ ਕੱਟ ਕਿਉਂ ਭਾਈ ਸਾਡੇ ਅੱਡੇ 'ਚ ਚੱਲੀਆਂ ਗੋਲੀਆਂ ਨਰਾਂ ਵਾਲੀ ਇਦਾਂ ਹੀ ਚੱਲੀਆਂ ਨਰਾਂ ਵਾਲੀ ਗੋਲੀਆਂ ਰੋਟੀ ਮੰਗਦੇ ਸੀ ਉਹ ਤੇ ਬਸ ਉਹ ਵੀਡੀਓ ਪਾਈ ਤੇ ਕਹਿੰਦਾ ਸੀ ਕੱਟ ਦੇ ਤੇ ਹੁਣ ਇਹ ਇਦਾਂ ਵੀਡੀਓ ਤਾਂ ਗੱਲ ਵਧੀ ਹੈ ਤੇ ਇਹਨਾਂ ਨੇ ਆ ਕੇ ਛੜਿਆਂ 'ਮ ਗੋਲੀਆਂ ਮਾਰੀਆਂ ਸ਼ਾਇਦ ਅਹੀਂ ਰੋੜਾ ਹੋਈ ਇਹਨਾਂ ਦੇ ਪੈਰਾਂ ਦਾ ਕਿਦਾਂ ਕੁਝ ਵੀ ਤੀ ਦੇ ਰੋ ਤੇ ਹੁਣ ਤੁਸੀਂ ਦੱਸੋਗੇ ਪਹਿਲਾਂ ਵੀ ਕੋਈ ਕੋਈ ਰੰਜਿਸ਼ ਨਹੀਂ ਦੀਗੀ ਇਹਨਾਂ ਨੇ ਬਸ ਇਹੀ ਗੱਲ ਚੁੱਪ ਦੀ ਹੈ ਕਿ ਇਹ ਵੀਡੀਓ ਪਉਂਦਾ ਜਾਂ ਕਿਦਾਂ ਪੁਲਿਸ ਨੇ ਪੁਲਿਸ ਨੇ ਟੇਹਣੇ ਦੇ ਆ ਨਹੀਂ ਬਿਆਨ ਨਹੀਂ ਲਿਆ ਜੇ ਨਹੀਂ ਬਿਆਨ ਲਿਆ ਜੇ ਕੋਈ ਸੁਣਵਾਈ ਨਹੀਂ ਹੋ ਰਹੀ ਹਾਂਜੀ ਪਹੁੰਚੀ ਆ ਪੁਲਿਸ ਪਹੁੰਚੀ ਇਹ ਨਾਂ ਨੂੰ ਲਿਖਿਆ ਨੇ ਪੂਰੇ ਨਹੀਂ ਲਿਖਿਆ ਵੀ ਕਹਿੰਦੇ ਲਿਖਾਂਗੇ ਤੇ ਸੁਣਵਾਈ ਨਹੀਂ ਹੋ ਰਹੀ ਉਹ ਮਾਮਰਾ ਪਤਾ ਲਗਾ ਸਾਨੂੰ ਸੁਣਨਾ ਮਿਲੀ ਸੀ ਵੀ ਪਿੰਡ ਡੇਰੀਵਾਲ ਕਿਰਨਾ ਦੋ ਪਾਰਟੀਆਂ ਝੜਾ ਆਇਆ ਉੱਤੇ ਅਸੀਂ ਰਾਤ ਉੱਥੇ ਪਹੁੰਚੇ ਸੀ ਤੇ ਜਿੱਥੇ ਮੌਕੇ ਤੇ ਇੱਕ ਕਾਰ ਜਿਹੜੀ ਆ ਸਿਟੀ ਹੌਂਡਾ ਉਹ ਕਾਫੀ ਨੁਸਾਨੀ ਹੋਈ ਖੜੀ ਸੀ ਤੇ ਉਹਦਾ ਕਾਫੀ ਨੁਸਾਨ ਕੀਤਾ ਤੇ ਮੌਕੇ ਤੋਂ ਸਾਰੇ ਅਸੀਂ ਸੀਨ ਵੇਖਿਆ ਕਰਾਇੰਦਾ ਉਸ ਤੋਂ ਬਾਅਦ ਸਵੇਰੇ ਪਤਾ ਲੱਗਾ ਵੀ ਦੋਵੇਂ ਪਾਰਟੀਆਂ ਜਿਹੜੀਆਂ ਸਵੇਰ ਹਸਪਤਲ ਕੁਦਾ ਆਪਾਂ ਦਾਖਲ ਨੇ ਫਿਰ ਫਿਰ ਮੈਂ ਕਦਾਪੁਰ ਆਇਆ ਇੱਥੇ ਇੱਕ ਪਾਰਟੀ ਵੱਲੋਂ ਮੰਗਰ ਸਿੰਘ ਵਾਸੀ ਡੇਰੀਆ ਕਰਨ ਤੇ ਦੂਜੇ ਪਾਸੇ ਤੋਂ ਜਤਿੰਦਰ ਸਿੰਘ ਹੈਪੀ ਡੇਰੀਆ ਕਰਨ ਦੋਵੇਂ ਦਾਖਲ ਨੇ ਤੇ ਡਾਕਟਰਾਂ ਨੂੰ ਮਿਲ ਕੇ ਇਹਦੇ ਨਾਲ ਮੈਡੀਕਲ ਜਿਹੜਾ ਕਟਿਆ ਹੈ ਮੇਰਾ ਕਟਿਆ ਉਹ ਲੈ ਕੇ ਤੇ ਜਿਹੜੇ ਕਾਰਵਾਈ ਬੰਦੀ ਆ ਉਹ ਆਪਾਂ ਕਰ ਰਹੇ ਹਾਂ ਘੋੜੀ ਹੀ ਪਤਾ ਲੱਗਾ ਵੀ Wi-Fi ਫੇਰ ਹੋ ਜਾਂ ਤੇ ਫਿਰ ਤਪੀ ਇਹ ਦੋਣ ਵੇਖਦੇ ਹੁਣ ਕਿੰਨਾ ਚਲਾਈਏ ਜੀ